ਹਾਂਜੀ ਬਾਈ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਅੱਜ ਦੀ ਆਪਣੀ ਇਹ ਵੀਡੀਓ ਭਗਤ ਰਵਿਦਾਸ ਜੀ ਦੇ ਬਾਰੇ ਹੈ। ਜਦੋਂ ਮੀਰਾ ਨੂੰ ਕਿਸੇ ਨੇ ਦੱਸਿਆ ਕਿ ਕਾਸ਼ੀ ਦੀ ਧਰਤੀ ਉੱਤੇ ਇੱਕ ਭਗਤ ਆਏ ਹੋਏ ਹਨ, ਇੱਕ ਮਹਾਂਪੁਰਖ ਆਏ ਹੋਏ ਹਨ, ਜਿਨ੍ਹਾਂ ਦੀ ਐਸੀ ਖਿੱਚ ਹੈ ਕਿ ਜਦੋਂ ਵੀ ਕੋਈ ਉਹਨਾਂ ਦੇ ਭਾਵਨਾ ਨਾਲ ਇੱਕ ਵਾਰ ਦਰਸ਼ਨ ਕਰ ਲੈਂਦਾ ਹੈ ਤਾਂ ਉਹ ਉਹਨਾਂ ਦਾ ਹੀ ਹੋ ਕੇ ਰਹਿ ਜਾਂਦਾ ਹੈ, ਤੇ ਜੋ ਕੋਈ ਵੀ ਸਰਧਾ ਦੇ ਨਾਲ ਉਹਨਾਂ ਦੇ ਕੋਲ ਜਾ ਕੇ ਬੈਠ ਗਿਆ, ਫਿਰ ਉਹਨਾਂ ਦਾ ਉੱਠਣ ਦਾ ਉਹਨਾਂ ਪਾਸੋਂ ਦਿਲ ਹੀ ਨਹੀਂ ਕੀਤਾ, ਕਿਉਂਕਿ ਉਹਨਾਂ ਮਹਾਂਪੁਰਖਾਂ ਦੇ ਮੁਖੋਂ ਨਿਕਲਿਆ ਹੋਇਆ ਹਰ ਇੱਕ ਵਚਨ ਆਪਣੇ ਮਨ ਤੇ ਦਿਲ ਨੂੰ ਸ਼ਾਂਤੀ ਦਿੰਦਾ ਹੈ। ਹੁਣ ਮੀਰਾ ਨੇ ਜਦੋਂ ਭਗਤ ਰਵਿਦਾਸ ਦੀ ਇੰਨੀ ਜ਼ਿਆਦਾ ਵਡਿਆਈ ਸੁਣੀ ਤਾਂ ਉਸਨੇ ਕਾਸ਼ੀ ਜਾਣ ਦਾ ਫੈਸਲਾ ਕਰ ਲਿਆ। ਹੁਣ ਜੋ ਮੀਰਾ ਸੀ, ਇਹ 22 ਰਾਜਿਆਂ ਦੀ ਧੀ ਸੀ ਤੇ ਇਸ ਕਰਕੇ ਸਾਰੇ ਕਾਸ਼ੀ ਦੇ ਵਿੱਚ ਇਹ ਖਬਰ ਅੱਗ ਦੇ ਵਾਂਗ ਫੈਲ ਗਈ ਕਿ ਮੀਰਾ ਨੇ ਕਾਸ਼ੀ ਵਿੱਚ ਆਉਣਾ ਹੈ। ਮੀਰਾ ਨੇ ਆਪਣੇ ਨਾਲ ਕਈ ਪ੍ਰਕਾਰ ਦੀਆਂ ਭੇਟਾਂ, ਮਹਿੰਗੇ ਮਹਿੰਗੇ ਵਸਤਰ ਲੈ ਕੇ ਕਾਸ਼ੀ ਦੇ ਵੱਲ ਨੂੰ ਚੱਲ ਪਈ। ਜਦੋਂ ਮੀਰਾ ਕਾਸ਼ੀ ਦੀ ਧਰਤੀ ਦੇ ਲਾਗੇ ਪਹੁੰਚੀ ਤਾਂ ਕਾਸ਼ੀ ਦੇ ਪੰਡਤ ਮੀਰਾ ਦੇ ਸਵਾਗਤ ਲਈ ਉਹਨਾਂ ਦੇ ਅੱਗੇ ਪਹੁੰਚੇ, ਕਿਉਂਕਿ ਮੀਰਾ ਵੱਡੇ ਰਾਜ ਘਰਾਣਿਆਂ ਦੇ ਵਿੱਚੋਂ ਸੀ ਤੇ ਬ੍ਰਾਹਮਣਾਂ ਨੂੰ ਇਹ ਲਾਲਚ ਸੀ ਕਿ ਜੋ ਰਾਜੇ ਹੁੰਦੇ ਹਨ ਉਹ ਮਾਇਆ ਦੇ ਗੱਫੇ ਬਖਸ਼ਦੇ ਹਨ। ਹੁਣ ਬ੍ਰਾਹਮਣਾਂ ਨੇ ਮੀਰਾ ਦੀ ਬਹੁਤ ਜ਼ਿਆਦਾ ਆਓ ਭਗਤ ਕੀਤੀ। ਉਹਨਾਂ ਦੇ ਆਰਾਮ ਕਰਨ ਦੇ ਲਈ ਇੱਕ ਫੁੱਲਾਂ ਦੀ ਸੇਜ ਵਿਛਾਈ ਗਈ ਤੇ ਮੀਰਾ ਨੇ ਵੀ ਉਸ ਸੇਜ ਦੇ ਉੱਪਰ ਕੁਝ ਦੇਰ ਲਈ ਆਰਾਮ ਕੀਤਾ। ਤੇ ਜਦੋਂ ਆਰਾਮ ਕਰਨ ਤੋਂ ਬਾਅਦ ਮੀਰਾ ਉੱਠੀ ਤਾਂ ਬ੍ਰਾਹਮਣਾਂ ਨੇ ਮੀਰਾ ਨੂੰ ਮੰਦਰ ਦੇ ਅੰਦਰ ਜਾ ਕੇ ਆਰਤੀ ਕਰਨ ਲਈ ਕਿਹਾ, ਪਰ ਮੀਰਾ ਨੇ ਮੰਦਰ ਦੇ ਅੰਦਰ ਜਾਣ ਤੋਂ ਇਨਕਾਰ ਕਰ ਦਿੱਤਾ ਤੇ ਉਸਨੇ ਕਿਹਾ ਕਿ ਮੈਂ ਮੰਦਰ ਦੇ ਅੰਦਰ ਬਹੁਤ ਵਾਰ ਗਈ ਹਾਂ ਤੇ ਬਹੁਤ ਵਾਰ ਉੱਥੇ ਜਾ ਕੇ ਪੂਜਾ ਵੀ ਕੀਤੀ ਹੈ, ਪਰ ਅੱਜ ਮੈਂ ਇੱਥੇ ਕਾਸ਼ੀ ਦੇ ਵਿੱਚ ਜੋ ਮਹਾਂਪੁਰਖ ਰਹਿੰਦਾ ਹੈ ਉਹਨਾਂ ਦੇ ਦਰਸ਼ਨ ਕਰਨ ਦੇ ਲਈ ਆਈ ਹਾਂ। ਜਦੋਂ ਮੀਰਾ ਦੇ ਮੁਖੋਂ ਇਹ ਬਚਨ ਸੁਣੇ ਤਾਂ ਪੰਡਤ ਹੰਕਾਰੀ ਹੋਣ ਕਰਕੇ ਉਹਨਾਂ ਨੂੰ ਬਹੁਤ ਜ਼ਿਆਦਾ ਗੁੱਸਾ ਆਇਆ ਤੇ ਆਖਣ ਲੱਗੇ, ਸਾਡੇ ਤੋਂ ਵੱਡਾ ਇੱਥੇ ਕਿਹੜਾ ਗਿਆਨੀ ਹੈ, ਕਿਹੜਾ ਮਹਾਂਪੁਰਖ ਹੈ? ਅਸੀਂ ਪੁਰੋਹਿਤ ਹਾਂ, ਲੋਕਾਂ ਨੂੰ ਮੋਕਸ਼ ਦਾ, ਮੁਕਤੀ ਦਾ ਦਵਾਰ ਅਸੀਂ ਦੱਸਦੇ ਹਾਂ ਤੇ ਸਾਡੇ ਤੋਂ ਵੱਡਾ ਮਹਾਂਪੁਰਖ ਇੱਥੇ ਹੁਣ ਕਿਹੜਾ ਆ ਗਿਆ? ਤੇ ਹੰਕਾਰੇ ਹੋਏ ਬ੍ਰਾਹਮਣਾਂ ਨੇ ਕਿਹਾ ਕਿ ਭਾਈ ਸਾਨੂੰ ਤੂੰ ਉਹਨਾਂ ਦਾ ਨਾਮ ਦੱਸ। ਤਾਂ ਮੀਰਾ ਨੇ ਹੱਥ ਜੋੜ ਕੇ ਕਿਹਾ ਕਿ ਉਹਨਾਂ ਦਾ ਨਾਮ ਜੀ ਭਗਤ ਰਵਿਦਾਸ ਹੈ। ਭਗਤ ਰਵਿਦਾਸ ਦਾ ਨਾਂ ਸੁਣਨ ਤੋਂ ਬਾਅਦ ਬ੍ਰਾਹਮਣਾਂ ਦਾ ਗੁੱਸਾ ਹੋਰ ਜ਼ਿਆਦਾ ਵੀ ਵੱਧ ਗਿਆ ਤੇ ਉਹ ਕਹਿਣ ਲੱਗੇ ਕਿ ਤੂੰ ਕਿਸ ਦਾ ਨਾਂ ਲੈ ਦਿੱਤਾ? ਉਹ ਤਾਂ ਇੱਕ ਸ਼ੂਦਰ ਹੈ, ਨੀਵੀਂ ਜਾਤੀ ਦਾ ਹੈ ਤੇ ਉਹ ਤਾਂ ਜੋੜੇ ਗੰਢਦਾ ਹੈ ਤੇ ਉਹ ਕਦੋਂ ਤੋਂ ਗੁਰੂ ਹੋ ਗਿਆ? ਅਸੀਂ ਤਾਂ ਉਸ ਨੂੰ ਆਪਣੇ ਮੱਥੇ ਲਾਉਣਾ ਵੀ ਚੰਗਾ ਨਹੀਂ ਸਮਝਦੇ ਤੇ ਤੂੰ ਉਸ ਨੂੰ ਗੁਰੂ ਆਖਦੀ ਹੈ। ਪਰ ਮੀਰਾ ਨੇ ਫਿਰ ਵੀ ਉਹਨਾਂ ਪੰਡਤਾਂ ਤੋਂ ਭਗਤ ਰਵਿਦਾਸ ਦੇ ਟਿਕਾਣੇ ਦਾ, ਉਹਨਾਂ ਦੇ ਰਹਿਣ ਬਸੇਰੇ ਦਾ ਪਤਾ ਪੁੱਛਿਆ, ਪਰ ਕਿਸੇ ਵੀ ਬ੍ਰਾਹਮਣ ਨੇ ਨਾ ਦੱਸਿਆ। ਫਿਰ ਮੀਰਾ ਨੇ ਆਪ ਹੀ ਭਗਤ ਰਵਿਦਾਸ ਨੂੰ ਲੱਭਣਾ ਸ਼ੁਰੂ ਕਰ ਦਿੱਤਾ ਤੇ ਲੋਕਾਂ ਤੋਂ ਪੁੱਛਦਿਆਂ ਪੁਛਾਉਂਦਿਆਂ ਹੋਇਆਂ ਉਹ ਅੱਗੇ ਵੱਧਦੀ ਗਈ ਤੇ ਕਈ ਲੋਕਾਂ ਨੇ ਉਹਨਾਂ ਨੂੰ ਦੱਸਿਆ ਕਿ ਭਗਤ ਰਵਿਦਾਸ ਦਾ ਕੋਈ ਬਹੁਤ ਵੱਡਾ ਮਹਿਲ ਜਾਂ ਮੰਦਰ ਨਹੀਂ ਹੈ, ਉਹ ਤਾਂ ਇੱਕ ਕੱਖਾਂ ਦੀ ਕੁੱਲੀ ਦੇ ਵਿੱਚ ਰਹਿੰਦੇ ਹਨ। ਤੇ ਲੱਭਦੀ ਲਭਾਉਂਦੀ ਹੋਈ ਮੀਰਾ ਫਿਰ ਭਗਤ ਰਵਿਦਾਸ ਦੀ ਕੱਖਾਂ ਦੀ ਕੁੱਲੀ ਦੇ ਵਿੱਚ ਪਹੁੰਚੀ। ਜਦੋਂ ਮੀਰਾ ਭਗਤ ਰਵਿਦਾਸ ਦੀ ਕੁੱਲੀ ਦੇ ਵਿੱਚ ਪਹੁੰਚੀ ਤਾਂ ਉਹ ਦੇਖਦੀ ਹੈ ਕਿ ਭਗਤ ਰਵਿਦਾਸ ਜੀ ਸੰਗਤਾਂ ਨੂੰ ਪ੍ਰਵਚਨ ਸੁਣਾ ਰਹੇ ਹਨ। ਹੁਣ ਮੀਰਾ ਨੇ ਭਗਤ ਰਵਿਦਾਸ ਨੂੰ ਮੱਥਾ ਨਹੀਂ ਟੇਕਿਆ।
ਬਲਕਿ ਪਿੱਛੇ ਹੀ ਸੰਗਤ ਦੇ ਲੁੱਕ ਕੇ ਬੈਠ ਗਈ ਤੇ ਭਗਤ ਰਵਿਦਾਸ ਦੇ ਪ੍ਰਵਚਨ ਸੁਣਨ ਲੱਗੀ। ਜਦੋਂ ਮੀਰਾ ਨੇ ਭਗਤ ਰਵਿਦਾਸ ਦੇ ਪ੍ਰਵਚਨ ਸੁਣੇ ਤਾਂ ਉਸ ਦੀ ਭਾਲ ਖਤਮ ਹੋ ਗਈ। ਉਸ ਨੂੰ ਪਤਾ ਚੱਲ ਗਿਆ ਕਿ ਇਹ ਭਗਤ ਸਿੱਧੀਆਂ ਰੱਬ ਦੇ ਨਾਲ ਗੱਲਾਂ ਕਰਦਾ ਹੈ। ਪ੍ਰਵਚਨ ਸੁਣਨ ਤੋਂ ਬਾਅਦ ਮੀਰਾ ਸਿੱਧੀ ਭਗਤ ਰਵਿਦਾਸ ਦੇ ਚਰਨਾਂ ਉੱਤੇ ਜਾ ਡਿੱਗੀ ਤੇ ਭਗਤ ਰਵਿਦਾਸ ਨੂੰ ਕਹਿਣ ਲੱਗੀ ਕਿ ਭਗਤ ਜੀ, ਕਿਰਪਾ ਕਰੋ, ਮੈਨੂੰ ਆਪਣੇ ਚਰਨਾਂ ਦੇ ਵਿੱਚ ਥਾਂ ਦਿਓ, ਮੈਨੂੰ ਤੁਹਾਡੇ ਪ੍ਰਵਚਨ ਸੁਣ ਕੇ ਬਹੁਤ ਸ਼ਾਂਤੀ ਮਿਲੀ ਹੈ। ਹੁਣ ਜੋ ਮੀਰਾ ਸੀ ਉਹ ਭਗਤ ਰਵਿਦਾਸ ਦੇ ਰੰਗ ਵਿੱਚ ਪੂਰੀ ਤਰ੍ਹਾਂ ਰੰਗ ਚੁੱਕੀ ਸੀ ਤੇ ਪੂਰਾ ਇੱਕ ਹਫ਼ਤਾ ਤੱਕ ਭਗਤ ਰਵਿਦਾਸ ਦੇ ਕੋਲ ਰਹਿ ਕੇ ਹੀ ਉਹਨਾਂ ਦੇ ਪ੍ਰਵਚਨ ਸੁਣਦੀ ਰਹੀ ਤੇ ਨਾਲ ਨਾਲ ਉਹ ਸੰਗਤ ਦੀ ਸੇਵਾ ਵੀ ਕਰਦੀ ਰਹੀ। ਹੁਣ ਜਦੋਂ ਇੱਕ ਹਫ਼ਤੇ ਬਾਅਦ ਜਦੋਂ ਆਪਣੇ ਘਰ ਚਲੀ ਗਈ ਤਾਂ ਉਹ ਘਰ ਜਾ ਕੇ ਕੀ ਦੇਖਦੀ ਹੈ ਕਿ ਉਹਨਾਂ ਦੇ ਘਰ ਦੇ ਸਾਰੇ ਮੈਂਬਰਾਂ ਨੇ ਉਸ ਤੋਂ ਮੁੱਖ ਮੋੜ ਲਿਆ ਸੀ, ਉਸ ਤੋਂ ਨਫ਼ਰਤ ਕਰਨ ਲੱਗੇ ਸੀ। ਤਾਂ ਮੀਰਾ ਨੇ ਆਪਣੇ ਘਰਦਿਆਂ ਨੂੰ ਕਿਹਾ ਕਿ ਕਾਂਸੀ ਤਾਂ ਸਾਰੇ ਹੀ ਜਾਂਦੇ ਨੇ ਤੇ ਜੇਕਰ ਉੱਥੇ ਮੈਂ ਚਲੀ ਗਈ ਤਾਂ ਫਿਰ ਕੀ ਹੋ ਗਿਆ, ਤੁਸੀਂ ਮੇਰੇ ਨਾਲ ਨਾਰਾਜ਼ ਕਿਉਂ ਹੋ ਗਏ? ਤਾਂ ਮੀਰਾ ਦੀ ਮਾਂ ਨੇ ਅੱਗਿਓਂ ਕਿਹਾ ਕਿ ਤੂੰ ਉਸ ਨੂੰ ਮੰਨਦੀ ਹੈ ਜੋ ਜੁੱਤੀਆਂ ਗੰਢਦਾ ਹੈ ਤੇ ਉਸ ਨੂੰ ਆਪਣਾ ਗੁਰੂ ਧਾਰ ਲਿਆ ਹੈ। ਮੀਰਾ ਨੇ ਤਾਂ ਸਭ ਕੁਝ ਆਪਣੀ ਅੱਖੀਂ ਦੇਖਿਆ ਸੀ ਜੋ ਭਗਤ ਰਵਿਦਾਸ ਜੀ ਲੋਕਾਂ ਨੂੰ ਦੱਸ ਰਹੇ ਸਨ। ਇਸੇ ਕਰਕੇ ਹੀ ਮੀਰਾ ਨੇ ਆਪਣੀ ਮਾਂ ਨੂੰ ਕਿਹਾ ਕਿ ਮਾਂ, ਤੂੰ ਮੈਨੂੰ ਜੋ ਕੁਝ ਮਰਜ਼ੀ ਬੋਲ ਲੈ, ਪਰ ਉਹਨਾਂ ਮਹਾਂਪੁਰਸ਼ਾਂ ਬਾਰੇ ਕੁਝ ਨਾ ਬੋਲੀਂ। ਮੀਰਾ ਨੇ ਕਿਹਾ ਕਿ ਮੈਂ ਆਪਣੀਆਂ ਇਹਨਾਂ ਅੱਖਾਂ ਦੇ ਨਾਲ ਸਭ ਕੁਝ ਦੇਖ ਕੇ ਆਈ ਹਾਂ। ਹੁਣ ਘਰ ਵਾਲਿਆਂ ਨੇ ਮੀਰਾ ਨੂੰ ਸਮਝਾਉਣ ਦੀ ਬਹੁਤ ਜ਼ਿਆਦਾ ਕੋਸ਼ਿਸ਼ ਕੀਤੀ ਕਿ ਮੀਰਾ, ਉਸ ਜੁੱਤੀਆਂ ਗੰਢਣ ਵਾਲੇ ਦਾ ਤੂੰ ਸਾਥ ਛੱਡ ਦੇ, ਸਾਡੀ ਪੂਰੇ ਸਮਾਜ ਦੇ ਵਿੱਚ ਨੱਕ ਵੱਢੀ ਗਈ ਹੈ। ਪਰ ਮੀਰਾ ਨੇ ਆਪਣੇ ਘਰ ਵਾਲਿਆਂ ਦੀ ਕੋਈ ਗੱਲ ਨਾ ਸੁਣੀ। ਜਦੋਂ ਘਰ ਵਾਲਿਆਂ ਨੇ ਕੋਈ ਵੀ ਗੱਲ ਬਣਦੀ ਹੋਈ ਨਾ ਦਿਸੀ ਤਾਂ ਉਹਨਾਂ ਨੇ ਮੀਰਾ ਨੂੰ ਜਾਨੋਂ ਮਾਰਨ ਦੀ ਇੱਕ ਵਿਉਂਤ ਬਣਾਈ। ਫਿਰ ਮੀਰਾ ਦੀ ਮਾਂ ਇੱਕ ਸ਼ਰਬਤ ਦਾ ਗਲਾਸ ਲੈ ਕੇ ਆਈ ਜਿਸ ਵਿੱਚ ਜ਼ਹਿਰ ਮਿਲਾਇਆ ਹੋਇਆ ਸੀ ਤੇ ਆ ਕੇ ਮੀਰਾ ਨੂੰ ਕਹਿਣ ਲੱਗੀ ਕਿ ਮੀਰਾ, ਇਹ ਜੋ ਸ਼ਰਬਤ ਹੈ ਇਹ ਤੈਨੂੰ ਰਵਿਦਾਸ ਜੀ ਨੇ ਭੇਜਿਆ ਹੈ। ਜਦੋਂ ਮੀਰਾ ਨੇ ਆਪਣੀ ਮਾਂ ਦੇ ਮੁਖੋਂ ਇਹ ਗੱਲ ਸੁਣੀ ਤਾਂ ਉਸ ਦੀ ਖੁਸ਼ੀ ਦਾ ਕੋਈ ਵੀ ਟਿਕਾਣਾ ਨਾ ਰਿਹਾ ਤੇ ਉਸ ਨੇ ਆਪਣੀ ਮਾਂ ਦੇ ਹੱਥੋਂ ਉਹ ਗਲਾਸ ਜਲਦੀ ਜਲਦੀ ਫੜ ਲਿਆ ਤੇ ਇੱਕ ਵਾਰ ਭਗਤ ਰਵਿਦਾਸ ਦਾ ਨਾਂ ਲੈ ਕੇ ਉਸ ਗਲਾਸ ਨੂੰ ਇੱਕੇ ਸਾਹ ਵਿੱਚ ਪੀ ਗਈ ਤੇ ਫਿਰ ਮੀਰਾ ਆਪਣੇ ਕਮਰੇ ਦੇ ਵਿੱਚ ਚਲੀ ਗਈ। ਹੁਣ ਅੱਧੀ ਦੁਪਹਿਰ ਬੀਤ ਚੁੱਕੀ ਸੀ ਤਾਂ ਘਰ ਦੇ ਸੋਚਦੇ ਹਨ ਕਿ ਹੁਣ ਤੱਕ ਤਾਂ ਮੀਰਾ ਮਰ ਗਈ ਹੋਵੇਗੀ। ਤੇ ਉਸ ਦੀ ਮਾਂ ਜਦੋਂ ਕਮਰੇ ਦੇ ਵਿੱਚ ਜਾ ਕੇ ਦੇਖਦੀ ਹੈ ਤਾਂ ਮੀਰਾ ਖੁਸ਼ੀ ਦੇ ਨਾਲ ਆਪਣੇ ਕਮਰੇ ਵਿੱਚ ਝੂਲ ਰਹੀ ਸੀ, ਕਿਉਂਕਿ ਮੀਰਾ ਦੇ ਉੱਪਰ ਉਸ ਜ਼ਹਿਰ ਦਾ ਕੋਈ ਅਸਰ ਹੀ ਨਹੀਂ ਸੀ ਹੋਇਆ। ਮੀਰਾ ਨੂੰ ਇਦਾਂ ਖੁਸ਼ੀ ਵਿੱਚ ਝੂਮਦਿਆਂ ਦੇਖ ਕੇ ਉਸ ਦੀ ਮਾਂ ਸ਼ਰਮਿੰਦਾ ਹੋ ਗਈ ਤੇ ਮੀਰਾ ਦੇ ਸਾਹਮਣੇ ਹੱਥ ਜੋੜ ਕੇ ਖੜੀ ਹੋ ਗਈ ਤੇ ਉਸ ਤੋਂ ਮਾਫੀ ਮੰਗਣ ਲੱਗੀ। ਤਾਂ ਮੀਰਾ ਨੇ ਕਿਹਾ ਕਿ ਮਾਂ, ਮਾਫੀ ਕਿਸ ਗੱਲ ਦੀ? ਮਾਫੀ ਤਾਂ ਗਲਤੀ ਦੀ ਹੁੰਦੀ ਹੈ ਤੇ ਤੁਸੀਂ ਕਿਹੜੀ ਗਲਤੀ ਕੀਤੀ ਹੈ? ਉਸ ਦੀ ਮਾਂ ਨੇ ਕਿਹਾ ਕਿ ਜਿਹੜਾ ਤੂੰ ਸ਼ਰਬਤ ਪੀਤਾ ਹੈ ਉਹ ਕਿਸੇ ਰਵਿਦਾਸ ਨੇ ਨਹੀਂ ਭੇਜਿਆ, ਬਲਕਿ ਉਹ ਤਾਂ ਤੈਨੂੰ ਮਾਰਨ ਦੀ ਵਿਉਂਤ ਸੀ। ਅਸੀਂ ਤਾਂ ਉਸ ਸ਼ਰਬਤ ਦੇ ਵਿੱਚ ਜ਼ਹਿਰ ਘੋਲਿਆ ਹੋਇਆ ਸੀ। ਤੇ ਮਾਂ ਦੇ ਮੂੰਹੋਂ ਇਹ ਗੱਲ ਸੁਣ ਕੇ ਮੀਰਾ ਨੇ ਮੁਸਕਰਾ ਕੇ ਕਿਹਾ ਕਿ ਮਾਂ, ਮੈਂ ਜਿਸ ਦਾ ਨਾਂ ਲੈ ਕੇ ਇਹ ਸ਼ਰਬਤ ਪੀਤਾ ਸੀ ਤੂੰ ਤਾਂ ਉਸ ਨੂੰ ਜੁੱਤੀਆਂ ਗੰਢਣ ਵਾਲਾ ਆਖਦੀ ਹੈ, ਪਰ ਉਸ ਜੁੱਤੀਆਂ ਗੰਢਣ ਵਾਲੇ ਵਿੱਚ ਇੰਨੀ ਜ਼ਿਆਦਾ ਸ਼ਕਤੀ ਹੈ ਕਿ ਉਸ ਨੇ ਇਸ ਜ਼ਹਿਰ ਨੂੰ ਵੀ ਅੰਮ੍ਰਿਤ ਬਣਾ ਦਿੱਤਾ।
ਇਹ ਸੀ ਇਤਿਹਾਸ ਭਗਤ ਰਵਿਦਾਸ ਜੀ ਦੀ ਇੱਕ ਸਾਖੀ ਦਾ। ਇਤਿਹਾਸ ਦੱਸਦਿਆਂ ਜੇਕਰ ਕੋਈ ਗਲਤੀ ਹੋ ਗਈ ਹੋਵੇ, ਕੋਈ ਭੁੱਲ ਹੋ ਗਈ ਹੋਵੇ ਤਾਂ ਮਾਫ ਕਰ ਦੇਣਾ। ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ, ਵੀਡੀਓ ਨੂੰ ਸ਼ੇਅਰ ਕਰ ਦੇਣਾ ਤੇ ਕਮੈਂਟਾਂ ਵਿੱਚ ਵਾਹਿਗੁਰੂ ਲਿਖਣਾ ਨਾ ਭੁੱਲਣਾ। ਧੰਨਵਾਦ।